ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ। ਇਹ ਵੀਡੀਓ ਉਹਨਾਂ ਦਰਸ਼ਕਾਂ ਵਾਸਤੇ ਤਾਂ ਨਹੀਂ ਆ ਜੋ ਉਮੀਦ ਕਰਦੇ ਆ ਕਿ ਕੋਈ ਚੁਟਕਲਾ, ਜੋਕ ਜਾਂ ਫਿਰ ਕੋਈ ਐਂਟਰਟੇਨਮੈਂਟ ਦੇ ਨਾਲ ਜੁੜੀ ਵਾਇਰਲ ਵੀਡੀਓ ਦੀ ਗੱਲ ਹੋਊਗੀ। ਗੰਭੀਰ ਮੁੱਦੇ ਤੇ ਗੱਲ ਕਰਦੇ ਆ, ਮੈਚੁਰ ਆਡੀਅੰਸ ਦੇ ਵਾਸਤੇ ਇਹ ਵੀਡੀਓ ਆ। ਕਈ ਵਾਰ ਅਸੀਂ ਕੁਝ ਨਾ ਅਜਿਹਾ ਸਹਿਣ ਕੀਤਾ ਹੁੰਦਾ, ਸਹਿਣ ਕਰ ਰਹੇ ਹੁੰਦੇ ਆ ਤੇ ਉਹਦੇ ਸੋਲਿਊਸ਼ਨ ਦੀ ਸਾਨੂੰ ਉਮੀਦ ਹੁੰਦੀ ਆ ਜਾਂ ਫਿਰ ਸੋਲਿਊਸ਼ਨ ਲੱਭ ਰਹੇ ਹੁੰਦੇ ਆ। ਚਲੋ ਕੁਝ ਗੱਲ ਤੁਹਾਨੂੰ ਦੱਸਦੇ ਹਾਂ ਕਿ ਆਮ ਤੌਰ ਤੇ ਕਿਸੇ ਲੜਕੀ ਦੀ ਜਦੋਂ ਮੈਰਿਜ ਹੁੰਦੀ ਆ, ਉਸ ਦੀ ਦੂਸਰੇ ਪਰਿਵਾਰ ਵਿੱਚ ਐਂਟਰੀ ਹੁੰਦੀ ਆ। ਵਿਆਹ ਤੋਂ ਬਾਅਦ ਉਸ ਦਾ ਜਿਹੜਾ ਪਤੀ ਹੁੰਦਾ ਉਹ ਉਹਦੀ ਪੂਰੀ ਜ਼ਿੰਦਗੀ ਕਹਿ ਦਈਏ ਕਿ ਉਹਦੇ ਹੱਥ ਹੁੰਦੀ ਆ। ਹੁਣ ਇਹ ਸੋਚੋ ਕਿ ਜੇਕਰ ਉਹ ਪਤੀ ਚੰਗੀ ਨੌਕਰੀ ਤੇ ਵੀ ਆ ਜਾਂ ਚੰਗੀ ਪ੍ਰਾਪਰਟੀ ਵਾਲਾ ਵੀ ਆ, ਤੇ ਜੇ ਉਹ ਚੰਗਾ ਨਸ਼ਾ ਵੀ ਕਰਦਾ, ਤਕੜਾ ਨਸ਼ਾ ਕਰਦਾ, ਉਸ ਲੇਡੀ ਦੀ ਜ਼ਿੰਦਗੀ ਕਿਸ ਤਰ੍ਹਾਂ ਬੀਤਦੀ ਹੋਵੇਗੀ? ਕਿਉਂਕਿ ਬਹੁਤ ਸਾਰੇ ਐਸੇ ਕਹਾਣੀਆਂ ਅਸੀਂ ਦੇਖੀਆਂ ਹੁੰਦੀਆਂ ਨੇ, ਬਹੁਤ ਸਾਰੇ ਐਸੇ ਐਗਜ਼ਾਮਪਲਸ ਸਾਡੇ ਸਾਹਮਣੇ ਹੁੰਦੀਆਂ ਨੇ ਕਿਤੇ ਨਾ ਕਿਤੇ ਕੋਈ ਰਿਸ਼ਤੇਦਾਰੀ 'ਚ, ਕੋਈ ਯਾਰਾਂ ਦੋਸਤਾਂ 'ਚ, ਕਿ ਉਹ ਸ਼ਰਾਬੀ ਆ ਜਿਹੜਾ ਪਤੀ ਜਾਂ ਨਸ਼ੇ ਕਰਦਾ ਹੈ, ਅੱਧੀ ਅੱਧੀ ਰਾਤ ਤੱਕ ਉਹ ਉਸਦਾ ਇੰਤਜ਼ਾਰ ਕਰਦੀ ਆ ਕਿ ਉਹ ਕਦੋਂ ਆਏਗਾ, ਰੋਟੀ ਫੇਰ ਖਾਣੀ ਹੈ ਜਾਂ ਫਿਰ ਉਹਦੇ ਨਾਲ ਖਾਣੀ ਆ। ਕਈ ਵਾਰ ਉਹ ਰਾਤ ਦੇ 11 ਵਜੇ ਆਉਂਦਾ ਜਾਂ 12 ਵਜੇ ਆਉਂਦਾ, 1 ਵਜੇ ਆਉਂਦਾ। ਰੋਜ਼ ਦਾ ਉਹਦਾ ਇਹੀ ਕੰਜਰ ਕਲੇਸ਼ ਹੈ ਜਿਹੜਾ ਉਹ ਚੱਲਦਾ ਰਹਿੰਦਾ ਅਤੇ ਉਹ ਸਹਿੰਦੀ ਰਹਿੰਦੀ ਆ, ਇਸ ਉਮੀਦ ਨਾਲ ਵੀ ਸ਼ਾਇਦ ਇਹਦਾ ਕੋਈ ਹੱਲ ਹੋ ਜਾਊਗਾ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਬੱਚੇ ਵੱਡੇ ਹੋਣੇ ਸ਼ੁਰੂ ਹੁੰਦੇ ਨੇ, ਕਿਤੇ ਨਾ ਕਿਤੇ ਉਹਨੂੰ ਆਦਤ ਹੋ ਜਾਂਦੀ ਆ, ਉਹ ਜਿੰਨੀ ਉਹ ਇਨਸਲਟ ਹੁੰਦੀ ਆ, ਬੇਇੱਜ਼ਤੀ ਹੁੰਦੀ ਆ, ਗਾਲੀ ਗਲੋਚ ਸਹਿਣ ਕਰਨ ਦੀ, ਕਿਉਂਕਿ ਬੱਚਿਆਂ ਨੂੰ ਵੀ ਪਾਲਣਾ ਹੁੰਦਾ। ਕੋਈ ਪਤਾ ਹੀ ਨਹੀਂ ਹੁੰਦਾ ਕਿ ਉਹ ਕਿੰਨੇ ਸਾਲ ਉਹ ਨਰਕ ਭਰੀ ਜ਼ਿੰਦਗੀ ਬਤੀਤ ਕਰਦੀ ਜਾਂਦੀ ਆ। ਪਰ ਕਿਤੇ ਨਾ ਕਿਤੇ ਉਹ ਆਪਣੀ ਖੁਸ਼ੀ ਆ ਉਹਨਾਂ ਬੱਚਿਆਂ 'ਚ ਦੇਖ ਰਹੀ ਹੁੰਦੀ ਆ ਵੀ ਚਲੋ ਜ਼ਿੰਦਗੀ 'ਚ ਜੇ ਹੋਰ ਨਹੀਂ ਕੁਝ ਚੰਗਾ ਹੋ ਰਿਹਾ ਤੇ ਬੱਚੇ ਤਾਂ ਚਲੋ ਵੱਡੇ ਹੋ ਰਹੇ ਨੇ, ਬੱਚਿਆਂ ਦੀ ਖੁਸ਼ੀ ਸਾਹਮਣੇ ਇੰਨਾ ਕੁ ਇਨਸਲਟ ਉਹ ਪੀ ਲੈਂਦੀ ਆ। ਇਹ ਕਹਾਣੀ ਕਈ ਪਾਸਿਓਂ ਸੋਚਣਾ ਬਣਦਾ ਕਿ ਕਿਸੇ ਪਾਸਿਓਂ ਨਾ ਤਾਂ ਇਸ ਮੁੱਦੇ 'ਤੇ ਕੋਈ ਬਹੁਤੇ ਨਾਵਲ ਜਾਂ ਕਹਾਣੀਆਂ ਲਿਖੀਆਂ ਜਾਂਦੀਆਂ ਨੇ ਅਤੇ ਨਾ ਹੀ ਇਸ ਮੁੱਦੇ 'ਤੇ ਕਿਸੇ ਫਿਲਮ ਜਾਂ ਸੀਰੀਅਲ 'ਚ ਚਰਚਾ ਹੁੰਦਾ। ਬਹੁਤ ਸਾਰੇ ਅਜਿਹੇ ਨਸ਼ੇੜੀ ਪੁੱਤਰ ਹੁੰਦੇ ਆ, ਵਿਗੜੇ ਹੋਏ ਪੁੱਤਰ ਆਪਣੇ ਮਾਪਿਆਂ ਦੇ। ਚਲੋ ਚੰਗੀ ਜ਼ਮੀਨ ਜਾਇਦਾਦ ਹੋ ਸਕਦੀ ਹੈ ਜਾਂ ਇਹ ਵੀ ਹੋ ਸਕਦਾ ਕਿ ਚੰਗੀ ਸੈਲਰੀ ਹੋਵੇ, ਪਰ ਉਹਦੇ ਨਾਲ ਨਾਲ ਕਹਿੰਦੇ ਹੁੰਦੇ ਨੇ ਕਿ ਗੁਲਾਬ ਦੇ ਨਾਲ ਕੰਡੇ ਵੀ ਹੁੰਦੇ ਆ, ਯਾਨੀ ਕਿ ਨਾਲ ਨਾਲ ਜਿਹੜਾ ਨਸ਼ੇ ਦੀ, ਸ਼ਰਾਬ ਦੀ ਜਿਹੜੀ ਡੇਲੀ ਡੋਜ਼ ਆ ਨਾ, ਉਹ ਜ਼ਿੰਦਗੀ ਨੂੰ ਨਰਕ ਬਣਾ ਦਿੰਦੀ ਆ। ਇੱਕ ਅਜਿਹੀ ਕਹਾਣੀ ਤੁਹਾਨੂੰ ਦੱਸਣ ਜਾ ਰਿਹਾ ਜਿਹਦੇ ਵਿੱਚ ਉਸ ਔਰਤ ਦੀ ਜਦੋਂ ਕਹਾਣੀ ਸੁਣਦੇ ਹਾਂ ਇਹ ਮਹਿਸੂਸ ਹੁੰਦਾ ਵੀ ਯਾਰ ਇਹਦੀ ਤਾਂ ਕੋਈ ਗਲਤੀ ਨਹੀਂ, ਕਿਉਂਕਿ ਖੁਦ ਵੀ ਜੌਬ ਕਰਦੀ ਆ, ਅੱਛੀ ਜੌਬ ਕਰਦੀ ਆ, ਇੰਸਪੈਕਟਰ ਰਿਟਾਇਰ ਹੋਈ, ਉਸਦਾ ਹਸਬੈਂਡ ਵੀ ਅੱਛੀ ਜੌਬ ਕਰਦਾ, SSP ਦੇ ਰੈਂਕ ਦੇ ਬਰਾਬਰ ਦੀ ਜੌਬ, ਅਤੇ ਰਾਸ਼ਟਰਪਤੀ ਤੋਂ ਸਨਮਾਨਿਤ ਵੀ ਹੋਇਆ ਉਸਦਾ ਹਸਬੈਂਡ। ਸਨਮਾਨਿਤ ਕਿਸ ਪੱਖੋਂ ਵੀ ਉਸਨੇ ਆਫਿਸ ਨੂੰ ਪਬਲਿਕ ਦੇ ਨਾਲ ਚੰਗਾ ਮੈਨੇਜ ਕੀਤਾ, ਚੰਗੀ ਡੀਲ ਕੀਤੀ, ਪਰ ਉਹ ਆਪਣੀ ਵਾਈਫ ਨਾਲ ਅਤੇ ਆਪਣੀ ਫੈਮਿਲੀ ਨਾਲ ਅਤੇ ਆਪਣੀ ਲਾਈਫ ਨਾਲ ਚੰਗੀ ਡੀਲ ਨਾ ਕਰ ਸਕਿਆ, ਚੰਗੀ ਤਰ੍ਹਾਂ ਮੈਨੇਜ ਨਾ ਕਰ ਸਕਿਆ। ਹੋਇਆ ਇਸ ਤਰ੍ਹਾਂ ਕਿ ਦੋਵੇਂ ਹਸਬੈਂਡ ਵਾਈਫ, ਹਸਬੈਂਡ BSF ਦੇ ਵਿੱਚ ਡਿਪਟੀ ਕਮਾਂਡੈਂਟ ਤੱਕ ਪਹੁੰਚਦਾ ਹੈ ਅਤੇ ਵਾਈਫ ਇੰਸਪੈਕਟਰ ਤੋਂ ਵੀ ਉੱਪਰਲੇ ਅਹੁਦੇ 'ਤੇ CRPF ਵਿੱਚ ਪਹੁੰਚਦੀ ਹੈ। ਦੋਵਾਂ ਦਾ ਵਿਆਹ ਹੁੰਦਾ ਹੈ ਅਤੇ ਦੋਵੇਂ ਇਸ ਉਮੀਦ ਨਾਲ ਜ਼ਿੰਦਗੀ ਸ਼ੁਰੂ ਕਰਦੇ ਆ ਕਿ ਖੁਸ਼ੀ ਖੁਸ਼ਹਾਲੀ, ਇੱਕ ਚੰਗਾ ਪਰਿਵਾਰ ਹੋਏਗਾ। ਪਰ ਪਤੀ ਦੀ ਬੇਲੋੜੀ ਸ਼ਰਾਬ, ਹੱਦੋਂ ਵੱਧ ਸ਼ਰਾਬ ਪਰਿਵਾਰ ਨੂੰ, ਜ਼ਿੰਦਗੀ ਨੂੰ ਨਰਕ ਬਣਾ ਦਿੰਦੀ ਆ। Manukhta di Sewa ਸੰਸਥਾ 'ਚ ਇੱਕ ਅਜਿਹਾ ਕੇਸ ਆਉਂਦਾ ਹੈ ਜਿਹਦਾ ਕਿ ਚਾਰੇ ਪਾਸੇ ਚਰਚਾ ਹੁੰਦਾ, ਖੂਬ ਚਰਚਾ ਹੁੰਦਾ। ਰਿਟਾਇਰਮੈਂਟ ਤੋਂ ਬਾਅਦ ਇਹ ਬੰਦਾ ਜਿਸ ਨੂੰ ਕਿ ਰਾਸ਼ਟਰਪਤੀ ਤੋਂ ਅਵਾਰਡ ਮਿਲਿਆ ਸੀ, ਉਹ ਕਿਉਂ ਗਲੀਆਂ 'ਚ ਦਰ-ਬਦਰ ਭਟਕਦਾ ਫਿਰਦਾ ਰਿਹਾ? ਪਤਾ ਨਹੀਂ ਸੀ ਲੱਗਦਾ, ਸ਼ਾਇਦ ਉਹ ਉਸ ਨੂੰ ਵੀ ਨਹੀਂ ਸੀ ਪਤਾ ਲੱਗਦਾ ਕਿ ਉਹਦੀ ਭਟਕਣ ਉਸ ਨੂੰ ਕਿਸ ਦਿਸ਼ਾ ਵੱਲ ਲੈ ਕੇ ਜਾ ਰਹੀ ਹੈ। ਕਦੇ ਉਹ ਤਿੰਨ ਤਿੰਨ ਚਾਰ ਚਾਰ ਰਾਤਾਂ ਭਟਕਦਾ ਰਹਿੰਦਾ, ਕਦੇ ਕਿਸ ਗਲੀ, ਕਦੇ ਕਿਸ ਗਲੀ, ਨਾ ਨਹਾਉਣ ਦੀ ਸੁਰ। ਜਦੋਂ ਘਰ ਕੋਈ ਆਉਣਾ ਹੈ ਤੇ ਘਰ ਆ ਕੇ ਵੀ ਫਿਰ ਗਾਲੀ ਗਲੋਚ। ਮਤਲਬ ਉਸ ਔਰਤ ਦੀ ਕਹਿ ਦਈਏ ਕਿ ਰਿਟਾਇਰਮੈਂਟ ਤੋਂ ਬਾਅਦ ਦੀ ਉਮਰ ਨਰਕਾਂ ਭਰੀ ਰਹੀ। ਬੱਚੇ ਚਲੋ ਉਸਨੇ ਜਰਮਨ ਭੇਜ ਦਿੱਤੇ ਅਤੇ ਪੋਤੀਆਂ ਜਰਮਨ ਤੋਂ ਆ ਕੇ ਉਸ ਕੋਲ ਰਹਿੰਦੀਆਂ ਨੇ, ਪਰ ਇਸ ਨਰਕ ਭਰੀ ਜ਼ਿੰਦਗੀ ਤੋਂ ਤੰਗ ਆ ਕੇ ਉਸਨੇ Manukhta di Sewa ਸੰਸਥਾ ਕੋਲ ਆਪਣੀ ਇਹ ਕਹਾਣੀ, ਆਪਣੀ ਫਰਿਆਦ। ਜਦੋਂ ਨਗਿੰਦਰ ਸਿੰਘ ਸੰਧੂ ਹੋਰਾਂ ਦੀ ਕਹਾਣੀ ਸੁਣਦੇ ਹਾਂ, ਕਈ ਗੱਲਾਂ ਜ਼ਿਹਨ 'ਚ ਆਉਂਦੀਆਂ ਨੇ, ਦਿਮਾਗ 'ਚ ਆਉਂਦੀਆਂ ਨੇ। ਇੱਕ ਗੱਲ ਤਾਂ ਇਹ ਵੀ ਹੈ ਕਿ ਉਮਰ ਦੇ ਹਿਸਾਬ ਨਾਲ, ਜ਼ਿੰਦਗੀ ਦੇ ਹਿਸਾਬ ਨਾਲ ਕੁਝ ਹਾਲਾਤ ਐਸੇ ਹੋ ਜਾਂਦੇ ਨੇ ਕਿ ਜੋ ਕਿ ਬੰਦੇ ਨੂੰ ਡਿਪਰੈਸਡ ਕਰਦੇ ਆ, ਡਿਪਰੈਸ਼ਨ ਵਿੱਚ ਚਲੇ ਜਾਣਾ, ਇਹ ਵੀ ਉਸ ਦਾ ਇੱਕ ਹਿੱਸਾ ਹੋ ਜਾਂਦਾ ਜੇਕਰ ਮਾਨਸਿਕ ਤੌਰ 'ਤੇ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਪਾਉਂਦਾ। ਦੂਸਰੀ ਗੱਲ ਇਹ ਹੈ ਕਿ ਜਦੋਂ ਸ਼ਰਾਬ ਹੱਦੋਂ ਵੱਧ ਪੀਤੀ ਜਾਂਦੀ ਹੈ, ਸ਼ਰਾਬ ਬੰਦੇ ਉੱਪਰ ਸਵਾਰ ਹੋ ਜਾਂਦੀ ਹੈ, ਕੋਈ ਵੀ ਨਸ਼ਾ ਜਦੋਂ ਸਵਾਰ ਹੋ ਜਾਂਦਾ ਤਾਂ ਉਹ ਬੰਦੇ ਦਾ ਮਨ ਹੈ ਅਤੇ ਤਨ ਖਤਮ ਹੋ ਜਾਂਦਾ ਹੈ ਜ਼ਿੰਦਗੀ ਤੱਕ। ਅਸਲ ਬੰਦੇ ਦੀ ਹੈ ਹੀ ਕਹਾਣੀ ਉਸ ਦੀ ਸੋਚ ਦੀ ਹੁੰਦੀ ਹੈ, ਉਸ ਦੇ ਦਿਮਾਗ ਦੇ ਵੱਸ ਹੁੰਦੀ ਹੈ। ਜਦੋਂ ਦਿਮਾਗ ਹੀ ਕੰਮ ਕਰਨੋਂ ਹਟ ਜਾਏ, ਸਾਨੂੰ ਇਹੀ ਨਾ ਪਤਾ ਲੱਗੇ ਕਿ ਅਸੀਂ ਜ਼ੁਬਾਨ 'ਚੋਂ ਕੀ ਬੋਲਣਾ ਹੈ, ਕਿੱਧਰ ਜਾਣਾ, ਕਦੋਂ ਵਾਪਸ ਆਉਣਾ, ਉਹ ਇੱਕ ਐਸੀ ਭਟਕਣ, ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ। ਇਸ ਨੂੰ ਤੁਸੀਂ ਡਿਪਰੈਸ਼ਨ ਵੀ ਆਖ ਸਕਦੇ ਹੋ, ਇਸ ਨੂੰ ਦਿਮਾਗੀ ਸੰਤੁਲਨ ਨਾਲ ਜੋੜ ਕੇ ਕਿਸੇ ਕਮਜ਼ੋਰੀ ਬਿਮਾਰੀ ਨਾਲ ਵੀ ਜੋੜਿਆ ਜਾ ਸਕਦਾ ਹੈ। ਪਰ ਮੁੜ ਕੇ ਗੱਲ ਉਹੀ ਆਉਂਦੀ ਹੈ ਜਿੱਥੋਂ ਸ਼ੁਰੂ ਕੀਤੀ ਸੀ ਕਿ ਇੱਕ ਅਜਿਹੀ ਮਾਂ, ਇੱਕ ਅਜਿਹੀ ਔਰਤ ਜਿਹੜੀ ਸਾਰੀ ਉਮਰ ਜਿਸ ਨੇ ਕਿ ਇਹ ਗਾਲਾਂ ਸਹੀਆਂ, ਸਿਰਫ ਇਹੀ ਕਹਾਣੀ ਨਹੀਂ, ਬਹੁਤ ਸਾਰੀਆਂ ਅਜਿਹੀਆਂ ਹੋਰ ਵੀ ਕਹਾਣੀਆਂ ਪਿੰਡਾਂ ਵਿੱਚ ਹੁੰਦੀਆਂ ਨੇ, ਆਲੇ ਦੁਆਲੇ ਅਸੀਂ ਦੇਖਦੇ ਹਾਂ। ਸਾਰੀਆਂ ਕਹਾਣੀਆਂ ਅਖਬਾਰਾਂ ਦਾ ਸ਼ਿੰਗਾਰ ਨਹੀਂ ਬਣਦੀਆਂ, ਸਾਰੀਆਂ ਕਹਾਣੀਆਂ ਵੀਡੀਓ ਦੇ ਰੂਪ 'ਚ ਵਾਇਰਲ ਨਹੀਂ ਹੁੰਦੀਆਂ, ਸਾਰੇ ਦੁੱਖੜੇ ਲੋਕਾਂ ਤੱਕ ਨਹੀਂ ਪਹੁੰਚਦੇ। ਇਸ ਕਰਕੇ ਉਹਨਾਂ ਦੇ ਕਿਤੇ ਹੱਲ ਵੀ ਨਹੀਂ ਹੁੰਦੇ ਹੁੰਦੇ। ਪਤਾ ਨਹੀਂ ਕਿੰਨੇ ਦਰਦ, ਅਜਿਹੀਆਂ ਕਿੰਨੀਆਂ ਕਹਾਣੀਆਂ ਨੇ ਜਿਹੜੀਆਂ ਅੰਦਰੋਂ ਅੰਦਰੀ ਪਸੀਜੀਆਂ ਜਾਂਦੀਆਂ ਨੇ ਸਾਰੀ ਉਮਰ। ਪਤਾ ਨਹੀਂ ਕਿੱਡਾ ਜਿਗਰਾ ਹੁੰਦਾ ਇਹਨਾਂ ਭੈਣਾਂ ਦਾ, ਇਹਨਾਂ ਔਰਤਾਂ ਦਾ, ਕਿ ਸਾਰੀ ਉਮਰ ਇਹਨਾਂ ਨੇ ਆਪਣੇ ਮਨ ਅੰਦਰ ਪਤਾ ਨਹੀਂ ਕਿੰਨਾ ਦੁੱਖ ਬਸ ਸਹਿਣ ਕੀਤਾ ਹੁੰਦਾ ਹੈ, ਸਟੋਰ ਕਰਕੇ ਰੱਖਿਆ ਹੁੰਦਾ, ਕਿਸੇ ਨੂੰ ਦੱਸਿਆ ਨਹੀਂ ਹੁੰਦਾ, ਅਤੇ ਉਹ ਚੀਜ਼ ਦੇ ਨਾਲ ਹੀ ਜਿਉਂਦੀਆਂ ਨੇ ਅਤੇ ਚੀਜ਼ ਨਾਲ ਹੀ ਇਸ ਦੁਨੀਆ ਤੋਂ ਚਲੀਆਂ ਜਾਂਦੀਆਂ ਨੇ। ਪਰ ਇਸ ਚੀਜ਼ ਦਾ ਕੋਈ ਹੱਲ ਹੋਣਾ ਚਾਹੀਦਾ। ਘੱਟੋ ਘੱਟ ਜੋ ਖਾਣ ਪੀਣ ਹੈ, ਨਸ਼ੇ ਨੁਸ਼ੇ ਹੈ, ਇਹ ਚੀਜ਼ ਦੀ ਅਲਾਮਤ ਤਾਂ ਬੰਦਾ ਆਪ ਰੋਕ ਸਕਦਾ ਨਾ। ਕੁੱਲ ਮਿਲਾ ਕੇ ਕਹਾਣੀ ਬੜਾ ਕੁਝ ਦੱਸਦੀ ਹੈ, ਅੰਦਰ ਝਾਤ ਮਾਰਨ ਦੀ ਗੱਲ ਆਖਦੀ ਹੈ। ਤਨਖਾਹਾਂ, ਸੈਲਰੀਆਂ, ਜ਼ਮੀਨਾਂ ਕੁਛ ਨਹੀਂ ਹੁੰਦੀਆਂ, ਇੱਥੇ ਹੀ ਰਹਿ ਜਾਂਦਾ। ਬੰਦੇ ਦੇ ਚੰਗੇ ਪਲ ਹੈ ਜਿਹੜੇ, ਉਹ ਚੰਗੇ ਸਾਹਾਂ ਦੇ ਜੇਕਰ ਆਦੀ ਹੋ ਜਾਣ ਨਾ, ਕਿਸੇ ਨੂੰ ਚੰਗੇ ਸਾਹ ਬਖਸ਼ ਦੇਣ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਅਗਲੀ ਕਹਾਣੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।